ਖਾਟੂ ਨਰੇਸ਼ ਕੀ ਜੈ।
बोल हारे के सहारे की
ਜੈ।
ਹੋਰ ਵੀ ਕੇ ਲਾਲ ਕੀ
ਜੈ। बोल खाट कुराली से खाटू बुलाने वाले की
ਜੈ।
ਚੌਦਾਂ ਤਰੀਕ ਨੂੰ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਮੰਦਿਰ ਦੇ ਵਿੱਚ ਸ਼੍ਰੀ ਖਾਟੂ ਸ਼ਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਸ ਨੂੰ ਲੈ ਕੇ ਅ, ਸ਼ਰਧਾਲੂਆਂ ਵੱਲੋਂ ਅੱਜ ਅ, ਕਾਰਡ ਵੀ ਕੁਰਾਲੀ ਸ਼ਹਿਰ ਦੇ ਵਿੱਚ ਵੰਡੇ ਜਾ ਰਹੇ ਨੇ। ਗੱਲਬਾਤ ਵੀ ਕਰਦੇ ਆ ਇਹਨਾਂ ਦੇ ਨਾਲ। ਅ, ਨੀਤੀ ਜੀ, ਕੀ ਕੀ ਪ੍ਰੋਗਰਾਮ ਕਰਵਾ ਰਹੇ ਹੋ?
ਅ, ਜੈ ਸ਼੍ਰੀ ਸ਼ਾਮ ਜੀ। ਸਾਡਾ ਤੇਰਾਂ ਤਰੀਕ ਨੂੰ ਜੀ ਬਾਬਾ ਜੀ ਦੀ ਨਿਸ਼ਾਨ ਯਾਤਰਾ ਜੀ, ਉਹਦੇ ਵਿੱਚ ਇੱਕ ਪੰਜ ਸੌ ਇੱਕ ਨਿਸ਼ਾਨ ਚੱਕਣ ਦੀ, ਪੰਜ ਸੌ ਇੱਕ ਨਿਸ਼ਾਨ ਲਿਆਂਦਾ ਜੀ ਅਸੀਂ, ਅਤੇ ਅਸੀਂ ਸਾਰੇ ਸ਼ਹਿਰ ਨੂੰ ਬੇਨਤੀ ਕਰਦੇ ਹਾਂ ਕਿ ਸ ਹੁੰਮ ਹੁਮਾ ਕੇ ਪਹੁੰਚੋ ਸਾਡੇ ਨਾਲ ਜੀ ਅਤੇ ਨਿਸ਼ਾਨ ਚੱਕਣ ਜੀ। ਅਤੇ ਸਾਡੀ ਇੱਕ ਮੋਟਿਵ ਵੀ ਹਰ ਘਰ ਨਿਸ਼ਾਨ, ਅਸੀਂ ਕੇ ਲੈ ਕੇ ਜਾਂਦੇ ਹਾਂ ਵੀ ਕੁਰਾਲੀ ਦੇ ਇੱਕ ਹਰ ਘਰ ਦੇ ਵਿੱਚ ਇੱਕ ਬਾਬਾ ਜੀ ਦਾ ਨਿਸ਼ਾਨ ਲੱਗੇ ਸਾਡੀ ਗਏ। ਅਤੇ ਚੌਦਾਂ ਤਰੀਕ ਨੂੰ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਜੀ, ਠੀਕ ਹੈ ਜੀ। ਉਹ ਤੋਂ ਬਾਅਦ ਭਜਨ ਸੰਧਿਆ ਹੋ ਗਈ ਜੀ ਅਤੇ ਨਾਲ ਹੀ ਲੰਗਰ ਦਾ ਪ੍ਰੋਗਰਾਮ, ਨਾਲ ਹੀ ਲੰਗਰ ਦਾ ਪ੍ਰੋਗਰਾਮ ਹੈ ਜੀ ਚੌਦਾਂ ਤਰੀਕ ਨੂੰ ਜੀ। ਜੈ ਸ਼੍ਰੀ ਸ਼ਾਮ ਜੀ।
ਜਿਹੜੀ ਜਿਹੜੀ ਚਾਚਾ ਜੀ ਸ਼ੋਭਾ ਯਾਤਰਾ ਤੇਰਾਂ ਤਰੀਕ ਨੂੰ ਕਿੱਥੋਂ ਸ਼ੁਰੂ ਹੋਣੀ ਹੈ ਤੇ ਕਦੋਂ ਤੱਕ ਕਿੱਥੇ ਕਿੱਥੇ ਜਾਣੀ ਹੈ ਜੀ?
ਇਹ ਖਾਟੂ ਸ਼ਾਮ ਦੀ ਸ਼ੋਭਾ ਯਾਤਰਾ ਨਿਕਲਣੀ ਜੀ ਆਪਣਾ ਲਾਲਾਂ ਵਾਲੇ ਪੀਰ ਤੇ ਖਾਟੂ ਸ਼ਾਮ ਦਾ ਮੰਦਿਰ ਬਣਿਆ ਜੀ, ਉੱਥੋਂ ਯਾਤਰਾ ਸਟਾਰਟ ਹੋਏਗੀ ਤੇ ਸਾਰੇ ਸ਼ਹਿਰ ਦੀ ਬਾਜ਼ਾਰ ਦੀ ਪਰਿਕਰਮਾ ਕਰਦੇ ਹੋਏ ਬ- ਅ- ਅਨਾਜ ਮੰਡੀ ਜਾਏਗੀ। ਅਨਾਜ ਮੰਡੀ ਤੋਂ ਰੋਪੜ ਰੋਡ ਨੂੰ ਹੋ ਕੇ ਬੱਸ ਸਟੈਂਡ ਤੋਂ ਵਾਪਿਸ ਉੱਥੇ ਹੀ ਖਾਟੂ ਸ਼ਾਮ ਮੰਦਿਰ ਦੇ ਉਸ ਦੀ ਸੰਪੂਰਨਤਾ ਹੋਏਗੀ ਜੀ।
ਟਾਈਮ ਕਿੰਨਾ ਕੁ ਰੱਖਿਆ ਗਿਆ ਹੈ ਜੀ?
ਟਾਈਮ ਇੱਕ ਡੇਢ ਵਜੇ ਦਾ ਟਾਈਮ ਰੱਖਿਆ ਜੀ। ਤੇ ਸ਼ਰਧਾਲੂਆਂ ਨੂੰ ਅਸੀਂ ਬੇਨਤੀ ਕਰਦੇ ਸਾਰੇ ਸ਼ਹਿਰ ਦੇ ਨੂੰ ਵੀ ਸਾਰੇ ਹੁੰਮ ਹੁਮਾ ਕੇ ਪਹੁੰਚਣ। ਪੰਜ ਸੌ ਇੱਕ ਨਿਸ਼ਾਨ ਕੱਢਣ ਦਾ ਸਾਡਾ ਟੀਚਾ ਹੈ ਜੀ, ਉਹ ਬੰਦਿਆਂ ਦੇ ਨਾਲ ਹੀ ਨਿਕਲਣਾ ਹੈ। ਸਾਨੂੰ ਸਾਰਾ ਸ਼ਹਿਰ ਸਹਿਯੋਗ ਦੇਵੇਗਾ ਤਾਂ ਉੱਥੇ ਬੰਦੇ ਪਹੁੰਚਣਗੇ। ਤਾਂ ਸਾਡੀ ਇੱਛਾ ਵੀ ਘਰ ਘਰ ਅਸੀਂ ਨਿਸ਼ਾਨ ਕਰੀਏ। ਜਿਹੜਾ ਇਹ ਬੰਦਾ ਨਿਸ਼ਾਨ ਯਾਤਰਾ ਸ਼ਾਮਿਲ ਹੁੰਦਾ ਹੈ, ਉਹ ਆਪਣੇ ਘਰ ਲਿਜਾ ਕੇ ਆਪਣੀ ਛੱਤ ਦੀ ਸ਼ਾਨ ਬਣਾਵੇ, ਉਹਨੂੰ ਫਿਰ ਆਪਣੀ ਛੱਤ 'ਤੇ ਲਗਾਵੇ।
ਅ, ਪ੍ਰਾਣ ਪ੍ਰਤਿਸ਼ਠਾ ਦੇ ਪ੍ਰੋਗਰਾਮ ਤੋਂ ਪਹਿਲਾਂ ਕੀਰਤਨ ਵੀ ਕੀਤੇ ਜਾ ਰਹੇ ਹੈ ਜੀ?
ਉਹ ਤੋਂ ਪਹਿਲਾਂ ਕੀਰਤਨ ਵੀ ਕੀਤੇ ਜਾ ਰਹੇ ਆ ਜੀ। ਸਭ ਘਰ ਘਰ ਦੇ ਵਿੱਚ ਜਿੰਨੇ ਵੀ ਸ਼ਾਮ ਪ੍ਰੇਮੀ ਹੈ, ਆਪਣੇ ਹਿਸਾਬ ਦੇ ਨਾਲ ਜਿੰਨਾ ਵੀ ਬਣਦਾ ਹੈ ਕੀਰਤਨ ਕਰਵਾ ਰਹੇ ਹੈ ਅਤੇ ਖਾਟੂ ਸ਼ਾਮ ਭਗਵਾਨ ਦਾ ਨਾਮ ਹਰ ਘਰ ਦੇ ਵਿੱਚ ਗੂੰਜ ਰਿਹਾ ਹੈ।
ਕੀ ਅਪੀਲ ਕੀ ਕਰਦੇ ਹੋ ਸ਼ਹਿਰ ਵਾਸੀਆਂ ਨੂੰ ਜੀ?
ਅਸੀਂ ਅਪੀਲ ਕਰਦੇ ਵੀ ਸਾਡੀ ਇਸ ਸ਼ੋਭਾ ਯਾਤਰਾ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਅਤੇ ਸਾਡਾ ਸਾਥ ਦਿਓ, ਤਾਂ ਕਿ ਇਹ ਸ਼ੋਭਾ ਯਾਤਰਾ ਇੱਕ ਇਤਿਹਾਸ ਬਣੇ ਕਿ ਬਹੁਤ ਵਧੀਆ ਸ਼ੋਭਾ ਯਾਤਰਾ ਸ਼ਹਿਰ ਚੋਂ ਨਿਕਲ ਰਹੀ ਹੈ।
ਅ, ਕਿਹੜੀ ਭਜਨ ਮੰਡਲੀ ਵੱਲੋਂ ਵੀ ਜਿਹੜਾ ਗੁਣਗਾਨ ਕੀਤਾ ਜਾਵੇਗਾ ਜੀ?
ਇਹ ਆਪਣਾ ਸ਼੍ਰੀ ਸ਼ਾਮ ਪ੍ਰੇਮੀ ਮੰਡਲ ਵੱਲੋਂ ਅਤੇ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਸ਼ਾਮ। ਜਿਹੜੀ ਸਾਡੇ ਬਾਬਾ ਜੀ ਮੂਰਤੀ ਆਈ ਹੈ ਜੀ, ਉਹ ਜੈਪੁਰ ਤੋਂ ਆਈ ਹੈ ਜੀ। ਜੈਪੁਰ ਤੋਂ ਮੂਰਤੀ ਪਹਿਲਾਂ ਖਾਟੂ ਧਾਮ ਗਈ ਹੈ ਜੀ। ਖਾਟੂ ਧਾਮ ਮੰਦਰ ਦੇ ਵਿੱਚ ਮੂਰਤੀ ਦੀ ਪੂਜਨ ਹੋ ਕੇ ਜੀ, ਫਿਰ ਮੂਰਤੀ ਕੁਰਾਲੀ ਆਈ ਹੈ ਜੀ। ਅਤੇ ਇਸ ਅਸੀਂ ਬਾਬਾ ਜੀ ਦੇ ਘਰ ਘਰ ਕੀਰਤਨ ਕਰਾ ਰਹੇ ਨੇ ਜੀ ਅਤੇ ਸਾਰੇ ਵਾਸੀ ਸਾਡਾ ਸਹਿਯੋਗ ਦੇਵੇ।
ਇਹ ਸਨ ਅ, ਸ਼ਾਮ ਭਗਤ। ਇਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਤੇਰਾਂ ਤਰੀਕ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੁਰਾਲੀ ਦੇ ਵਿੱਚ ਕੱਢੀ ਜਾਵੇਗੀ ਤੇ ਹਰ ਇੱਕ ਵਿਅਕਤੀ ਇਸ ਸ਼ੋਭਾ ਯਾਤਰਾ ਦੇ ਵਿੱਚ, ਜਿਸ ਤਰ੍ਹਾਂ ਕਿ ਸ਼੍ਰੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਇੱਕ ਵੱਡੀ ਅ, ਸ਼ੋਭਾ ਯਾਤਰਾ ਕੁਰਾਲੀ ਦੇ ਵਿੱਚ ਕੱਢੀ ਗਈ ਸੀ, ਇਸੇ ਤਰ੍ਹਾਂ ਦੀ ਇੱਕ ਸ਼ੋਭਾ ਯਾਤਰਾ ਫੇਰ ਤੋਂ ਦੁਬਾਰਾ ਤੇਰਾਂ ਤਰੀਕ ਨੂੰ ਕੁਰਾਲੀ ਵਿੱਚ ਕੱਢੀ ਜਾ ਰਹੀ ਹੈ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜੈ ਸ਼੍ਰੀ ਸ਼ਾਮ ਜ਼ਰੂਰ ਲਿਖਿਓ ਅਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਓ।